ਗਰਮੀਆਂ ਵਿੱਚ ਔਰਤਾਂ ਸਕਿਨ ਦੀ ਦੇਖਭਾਲ ਲਈ ਬਹੁਤ ਸਾਰੀਆਂ ਚੀਜ਼ਾਂ ਅਪਣਾਉਂਦੀਆਂ ਹਨ, ਜਿਸ ਕਾਰਨ ਚਿਹਰੇ ਅਤੇ ਸਕਿਨ ਦੀ ਚਮਕ ਨੂੰ ਬਣਾਈ ਰੱਖਣਾ ਔਰਤਾਂ ਲਈ ਕੋਈ ਔਖਾ ਕੰਮ ਨਹੀਂ ਹੈ। ਪਰ ਪੈਰਾਂ ਦੀਆਂ ਫਟੀਆਂ ਅੱਡੀਆਂ ਔਰਤਾਂ ਦੀ ਸੁੰਦਰਤਾ ਤੇ ਦਾਗ ਵਾਂਗ ਲੱਗਦੀਆਂ ਹਨ। ਇਸ ਦੇ ਨਾਲ ਹੀ ਬਾਜ਼ਾਰ 'ਚ ਮਿਲਣ ਵਾਲੀਆਂ ਕਈ ਕਰੈਕ ਕਰੀਮ ਵੀ ਅੱਡੀਆਂ ਤੇ ਬੇਅਸਰ ਸਾਬਤ ਹੁੰਦੀਆਂ ਹਨ। ਅਜਿਹੇ 'ਚ ਤੁਹਾਡੀ ਰਸੋਈ 'ਚ ਮੌਜੂਦ ਕੁਝ ਚੀਜ਼ਾਂ ਇਸ ਦੀ ਸਮੱਸਿਆ ਨੂੰ ਚੁਟਕੀ 'ਚ ਹੱਲ ਕਰਨ 'ਚ ਮਦਦਗਾਰ ਹੋ ਸਕਦੀਆਂ ਹਨ। ਦਰਅਸਲ ਗਰਮੀਆਂ 'ਚ ਨੰਗੇ ਪੈਰੀਂ ਰਹਿਣ ਕਾਰਨ ਖਾਸ ਤੌਰ ਤੇ ਔਰਤਾਂ ਦੀਆਂ ਪੈਰਾਂ ਦੀਆਂ ਅੱਡੀਆਂ ਫਟਣ ਲੱਗਦੀਆਂ ਹਨ, ਜੋ ਨਾ ਸਿਰਫ ਦੇਖਣ ਵਿੱਚ ਬੁਰੇ ਲੱਗਦੇ ਹਨ, ਬਲਕਿ ਬਹੁਤ ਜ਼ਿਆਦਾ ਦਰਦ ਵੀ ਦਿੰਦੇ ਹਨ। ਹਾਲਾਂਕਿ ਜੇਕਰ ਤੁਸੀਂ ਚਾਹੋ ਤਾਂ ਕੁਝ ਆਸਾਨ ਨੁਸਖੇ ਅਜ਼ਮਾ ਕੇ ਅੱਡੀਆਂ ਨੂੰ ਦੁਬਾਰਾ ਠੀਕ ਕਰ ਸਕਦੇ ਹੋ, ਨਾਲ ਹੀ ਗਰਮੀਆਂ 'ਚ ਇਹਨਾਂ ਨੂੰ ਨਰਮ ਅਤੇ ਖੂਬਸੂਰਤ ਵੀ ਰੱਖ ਸਕਦੇ ਹੋ। ਤਾਂ ਆਓ ਜਾਣਦੇ ਹਾਂ ਗਰਮੀਆਂ ਵਿੱਚ ਅੱਡੀਆਂ ਦੀ ਖਾਸ ਦੇਖਭਾਲ ਕਰਨ ਦੇ ਕੁਝ ਤਰੀਕੇ। ਪੈਰਾਂ ਦੀ ਕਰੋ ਸਕਰਬਿੰਗ। ਸਕਰਬਿੰਗ ਲਈ ਸਭ ਤੋਂ ਪਹਿਲਾਂ ਇੱਕ ਬਰਤਨ ਵਿੱਚ ਕੋਸਾ ਪਾਣੀ ਲਓ। ਹੁਣ ਇਸ ਵਿੱਚ ਪੈਰ ਪਾ ਕੇ ਕੁਝ ਦੇਰ ਬੈਠੋ। ਇਸ ਕਾਰਨ ਗਿੱਟਿਆਂ ਤੇ ਅੱਡੀਆਂ ਦੀ ਸਕਿਨ ਤੇ ਮਰੇ ਹੋਏ ਸੈੱਲ ਸੁੱਜ ਜਾਂਦੇ ਹਨ। ਹੁਣ ਪੈਰਾਂ ਦੀ ਬਾਹਰ ਕੱਢ ਕੇ ਗਿੱਟਿਆਂ ਤੇ ਚੰਗੀ ਤਰ੍ਹਾਂ ਸਕਰਬਿੰਗ ਕਰੋ, ਜਿਸ ਨਾਲ ਸਕਿਨ ਦੇ ਸਾਰੇ ਮਰੇ ਹੋਏ ਸੈੱਲ ਆਸਾਨੀ ਨਾਲ ਦੂਰ ਹੋ ਜਾਣਗੇ ਅਤੇ ਤੁਹਾਡੀਆਂ ਅੱਡੀਆਂ ਦੀਆਂ ਦਰਾਰਾਂ ਠੀਕ ਹੋ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸ਼ਹਿਦ ਦੀ ਮਦਦ ਲਓ। ਸ਼ਹਿਦ ਗਿੱਟਿਆਂ ਨੂੰ ਨਮੀ ਦੇਣ ਦਾ ਕੰਮ ਕਰਦਾ ਹੈ। ਇਸ ਦੇ ਲਈ ਇੱਕ ਬਾਲਟੀ ਪਾਣੀ ਸ਼ਹਿਦ ਮਿਲਾ ਲਓ। ਹੁਣ ਆਪਣੇ ਪੈਰਾਂ ਨੂੰ ਇਸ ਪਾਣੀ 'ਚ ਪੰਦਰਾਂ ਵੀਹ ਮਿੰਟ ਲਈ ਪਾ ਦਿਓ। ਫਿਰ ਪੈਰਾਂ ਨੂੰ ਬਾਹਰ ਕੱਢ ਕੇ ਅੱਡੀਆਂ ਨੂੰ ਸਕਰਬ ਕਰੋ ਤੇ ਫਿਰ ਕੋਸੇ ਪਾਣੀ ਨਾਲ ਧੋ ਲਓ। ਗਲਿਸਰੀਨ ਅਤੇ ਨਿੰਬੂ ਲਗਾਓ। ਗਲਿਸਰੀਨ ਅਤੇ ਨਿੰਬੂ ਦਾ ਮਿਸ਼ਰਣ ਅੱਡੀ ਲਈ ਸਭ ਤੋਂ ਵਧੀਆ ਕਰੈਕ ਕਰੀਮ ਸਾਬਤ ਹੋ ਸਕਦਾ ਹੈ। ਇਸ ਦੇ ਲਈ ਥੋੜ੍ਹੀ ਜਿਹੀ ਗਲਿਸਰੀਨ ਅਤੇ ਨਿੰਬੂ ਦਾ ਰਸ ਮਿਲਾ ਕੇ ਪੇਸਟ ਬਣਾ ਲਓ। ਹੁਣ ਇਸ ਪੇਸਟ ਨੂੰ ਹਰ ਰਾਤ ਸੌਣ ਤੋਂ ਪਹਿਲਾਂ ਅੱਡੀਆਂ ਤੇ ਲਗਾਓ। ਤੁਸੀਂ ਦੇਖੋਗੇ ਕਿ ਕੁਝ ਦਿਨਾਂ 'ਚ ਤੁਹਾਡੀ ਹੀਲਸ ਨਰਮ ਅਤੇ ਖੂਬਸੂਰਤ ਲੱਗਣ ਲੱਗ ਜਾਣਗੀਆਂ। ਮੋਮ, ਹਲਦੀ ਅਤੇ ਦੇਸੀ ਘਿਓ। ਮੋਮ, ਹਲਦੀ ਅਤੇ ਦੇਸੀ ਘਿਓ ਨੂੰ ਮਿਲਾ ਕੇ ਅੱਡੀਆਂ ਤੇ ਲਗਾ ਸਕਦੇ ਹੋ। ਸਭ ਤੋਂ ਪਹਿਲਾਂ ਇੱਕ ਚਮਚ ਕੱਚੀ ਹਲਦੀ, ਇੱਕ ਮੋਮ ਦਾ ਟੁਕੜਾ ਅਤੇ ਦੋ ਚਮਚ ਘਿਓ ਲਓ। ਸਾਰੀਆਂ ਸਮੱਗਰੀਆਂ ਨੂੰ ਗਰਮ ਕਰੋ ਅਤੇ ਮਿਲਾਓ ਅਤੇ ਅੱਡੀ ਤੇ ਲਗਾਓ। ਜਦੋਂ ਅੱਡੀ ਸੁੱਕ ਜਾਵੇ ਤਾਂ ਉਹਨਾਂ ਨੂੰ ਪਾਣੀ ਨਾਲ ਧੋ ਲਓ। ਵੈਕਸ। ਤੁਸੀਂ ਫਟੀ ਹੋਈ ਅੱਡੀ ਨੂੰ ਸਾਫ਼ ਕਰਨ ਲਈ ਵੈਕਸ ਦੀ ਵਰਤੋਂ ਕਰ ਸਕਦੇ ਹੋ। ਵੈਕਸ ਨੂੰ ਗਰਮ ਕਰੋ, ਇਸ 'ਚ ਸਰ੍ਹੋਂ ਦਾ ਕੋਸਾ ਤੇਲ ਪਾਓ। ਦੋਹਾਂ ਚੀਜ਼ਾਂ ਨੂੰ ਠੰਡਾ ਕਰੋ। ਇਸ ਤੋਂ ਬਾਅਦ ਇਸ ਨੂੰ ਫਟੀ ਹੋਈ ਅੱਡੀ ਤੇ ਲਗਾਓ। ਦਸ ਮਿੰਟ ਤੱਕ ਮਾਲਿਸ਼ ਕਰੋ। ਨਿਸ਼ਚਿਤ ਸਮੇਂ ਤੋਂ ਬਾਅਦ ਅੱਡੀ ਨੂੰ ਸਾਫ਼ ਕਰੋ। ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ।